ਦਾ ਕੀ ਕਹਿਣਾ ਚਾਹੁੰਗੇ ਮੇਰਾ ਨਾਮ ਪਵਨ ਸਿੱਧੂ ਹੈ ਜੀ ਮੇਰਾ ਬਾਈਕ ਪਿਛਲੇ ਸ਼ਨੀਵਾਰ ਰਾਤ 8 ਵਜੇ ਇਸ ਡਿਵੀਜ਼ਨ ਨੰਬਰ 7 ਦੇ ਬਾਹਰੋਂ ਚੋਰੀ ਹੋਇਆ ਮੈਂ ਕਿਸੇ ਕੰਮ ਦੇ ਲਈ ਇੱਥੇ ਆਇਆ ਸੀ 8 ਵਜੇ ਜਦੋਂ ਮੈਂ ਆਇਆ ਬਾਈਕ ਲਾਇਆ ਇੱਥੇ ਤਾਂ ਜਦੋਂ ਮੈਂ 8:30 ਪੌਣੇ 9:00 ਨਿਕਲਦਾ ਤਾਂ ਦੇਖਿਆ ਕਿ ਮੇਰਾ ਬਾਈਕ ਇੱਥੇ ਨਹੀਂ ਹੈਗਾ ਤੇ ਮੈਂ ਕਾਫੀ ਮੈਡਮ ਨੂੰ ਰਿਕੁਐਸਟ ਕੀਤੀ ACP ਮੈਡਮ ਨੂੰ ਵੀ ਐਸਐਚਓ ਨੂੰ ਵੀ ਕਿ ਇਹ ਵੀਡੀਓ ਜਿਹੜੀ ਦਿਖਾਈ ਜਾਵੇ ਚਲੋ ਵੀਡੀਓ ਤਾਂ ਇਹਨਾਂ ਨੇ ਦੂਸਰੇ ਦਿਨ ਦਿਖਾਤੀ ਪਰ ਉਹ ਵੀਡੀਓ ਦੇ ਵਿੱਚ ਸਾਫ ਤੌਰ ਤੇ ਦੇਖਿਆ ਜਾ ਰਿਹਾ ਕਿ ਇੱਕ ਨੌਜਵਾਨ ਉੱਤਰਦਾ ਬਾਈਕ ਲੈ ਕੇ ਫਰਾਰ ਹੋ ਗਿਆ ਇਸ ਗੱਲ ਨੂੰ 8 ਦਿਨ ਹੋ ਚੁੱਕੇ ਨੇ ਕਿਉਂਕਿ ਜਦੋਂ ਐਸਐਚਓ ਸਾਹਿਬ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਇਹ ਵੀਡੀਓ ਵਾਇਰਲ ਨਾ ਕਰੋ ਕਿਉਂਕਿ ਇੱਕ ਪੱਤਰਕਾਰ ਦਾ ਮੋਟਰਸਾਈਕਲ ਚੋਰੀ ਹੋਇਆ ਵੀਡੀਓ ਨਹੀਂ ਵਾਇਰਲ ਕੀਤੀ ਕਿਉਂਕਿ ਮੈਂ ਕਿਹਾ ਚਲੋ ਇੱਕ ਦਿਨ ਚ ਲੱਭ ਦੇਣਗੇ ਦੋ ਦਿਨ ਚ ਲੱਭ ਦੇਣਗੇ ਔਰ ਅੱਜ ਇਸ ਗੱਲ ਨੂੰ ਤਕਰੀਬਨ 8 ਦਿਨ ਹੋ ਚੁੱਕੇ ਐ ਇਹੀ ਗੱਲ ਆਖੀ ਜਾਂਦੀ ਹੈ ਕਿ ਤੁਹਾਡਾ ਮੋਟਰਸਾਈਕਲ ਦੋ ਦਿਨਾਂ ਦੇ ਵਿੱਚ ਲੱਭ ਦਾਂਗੇ 100% ਲੱਭ ਦਵਾਂਗੇ ਪਰ ਬਾਈਕ ਦਾ ਹਲੇ ਕੋਈ ਵੀ ਪਤਾ ਨਹੀਂ ਆ ਜਦੋਂ ਵੀ ਗੱਲ ਕਰਦੇ ਤਾਂ ਇਹੀ ਗੱਲ ਆਖੀ ਜਾਂਦੀ ਹੈ ਕਿ ਬਾਈਕ ਤੁਹਾਡਾ ਮਿਲ ਜਾਏਗਾ ਤਾਂ ਲੱਗਦਾ ਵੀ ਥਾਣੇ ਵਾਲਿਆਂ ਨੂੰ ਬੜੀ ਸ਼ਰਮ ਵਾਲੀ ਨਾਜ਼ ਗੱਲ ਹੈ ਵੀ ਇੱਕ ਥਾ ਉਠਾਣੇ ਤੋਂ ਬਾਹਰ ਵੀ ਬਾਈਕ ਚੋਰੀ ਹੋ ਗਈ। ਬਿਲਕੁਲ ਜੀ ਜੇ ਅਸੀਂ ਥਾਣੇ ਦੇ ਬਾਹਰ ਸੇਫ ਨਹੀਂ ਆ ਥਾਣੇ ਦੇ ਅੰਦਰ ਸੇਫ ਨਹੀਂ ਆ ਤਾਂ ਅਸੀਂ ਗਲੀ ਮੱਲਿਆਂ ਦੇ ਵਿੱਚ ਕੀ ਸੇਫ ਹੋਵਾਂਗੇ? ਜੇ ਗਲੀ ਮੱਲਿਆਂ ਦੇ ਵਿੱਚ ਚੋਰੀ ਹੁੰਦੀ ਹੈ, ਜੇ ਥਾਣੇ ਦੇ ਬਾਹਰ ਚੋਰੀ ਹੁੰਦੀ ਹੈ, ਥਾਣੇ ਦੇ ਬਾਹਰ ਜੇ ਚੋਰੀ ਹੋਗੀ ਮੈਂ ਇੱਕ ਗੱਲ ਇਹੀ ਕਹੂੰਗਾ ਕਿ ਪੁਲਿਸ ਦੇ ਘਰੋਂ ਮੋਟਰਸਾਈਕਲ ਲੈ ਗਏ ਨੇ ਸਿੱਧੇ ਤੌਰ ਤੇ ਚੋਰਾਂ ਨੇ ਚੇਤਾਵਨੀ ਦਿੱਤੀ ਆ ਕਿ ਅਸੀਂ ਮੋਟਰਸਾਈਕਲ ਲੈ ਕੇ ਭੱਜ ਚੱਲੇ ਆ ਜਿਸ ਤੁਸੀਂ ਫੜ ਸਕਦੇ ਹੋ ਤਾਂ ਫੜ ਲਓ। 8 ਦਿਨ ਹੋ ਗਏ ਹਾਲੇ ਤੱਕ ਫੜੇ ਨਹੀਂ ਗਏ ਚੋਰ। ਕਿ ਜਿਹੜਾ ਬਾਈਕ ਤੇ ਆਈ ਸੀ ਇਹ ਬੰਦੇ ਨੇ ਬਾਈਕ ਤੇ ਐਸੀ ਚੋਰੀ ਕਰਨ ਲੱਗੇ ਪੈਦਲ ਆਈ ਸੀ ਨਹੀਂ ਬਿਲਕੁਲ ਇੱਕ ਬਾਈਕ ਤੇ ਦੋ ਨੌਜਵਾਨ ਆਏ ਨੇ ਇੱਕ ਨੌਜਵਾਨ ਸੀਗਾ ਪਿੱਛੇ ਸਰਦਾਰ ਮੁੰਡਾ ਸੀਗਾ ਇੱਕ ਮੋਨਾ ਸੀਗਾ ਪਿੱਛੋਂ ਜਿਹੜਾ ਸਰਦਾਰ ਮੁੰਡਾ ਸੀਗਾ ਉਤਰਿਆ ਉਹਨੇ ਬੜੇ ਆਰਾਮ ਦੇ ਨਾਲ ਚਾਬੀ ਲਈ ਐ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਜਿੱਦੀ ਵੀਡੀਓ ਵੀ ਸਾਹਮਣੇ ਹੈ ਜੀ ਸੀਸੀਟੀਵੀ ਵੀਡੀਓ ਕਿੰਨੇ ਸੈਕਿੰਡ ਦੇ ਵਿੱਚ ਉਹਨਾਂ ਨੇ ਟਾਰਗੇਟ ਬਣਾਇਆ ਬਿਲਕੁਲ ਜੀ 2 ਸੈਕਿੰਡ ਲੱਗੇ ਨੇ ਚਾਬੀ ਲਈ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ 8 ਦਿਨ ਹੋ ਗਏ ਮੈਨੂੰ ਇਹੀ ਗੱਲ ਬਾਰ-ਬਾਰ ਮੈਂ ਗੇੜੇ ਮਾਰਦਾ ਪਿਆ ਵੀ ਮੇਰੇ ਮੋਟਰ एफआईआर दर्ज हुई है एफआईआर दर्ज होने ਦਾ ਮਤਲਬ ਇਹ ਥੋੜੀ ਹੈ ਕਿ ਐਫਆਰ ਐਫਆਰ ਦਰਜ ਹੋ ਗਈ ਸਾਰਾ ਕੁਝ ਹੋ ਗਿਆ ਬਾਈਕ ਮੈਂ 2.5 ਮਹੀਨੇ ਕਿਸ਼ਤਾਂ ਦਿੱਤਾ ਮਾਫ ਕਰਨਾ 2.5 ਸਾਲ ਕਿਸ਼ਤਾਂ ਦਿੱਤੀਆਂ ਨੇ ਇੱਕ-ਇੱਕ ਰੁਪਿਆ ਜੋੜ ਕੇ ਬੰਦਾ ਆਪਣੀ ਚੀਜ਼ ਜੋੜਦਾ ਹੈ ਸਾਡੇ ਲਈ ਤਾਂ ਬਹੁਤ ਕੁਝ ਹੈ ਮੋਟਰਸਾਈਕਲ ਲੈ ਕੇ 2 ਮਿੰਟ ਦੇ ਵਿੱਚ ਫਰਾਰ ਹੋ ਗਏ ਕੋਈ ਦਾ ਐਫ ਆਈ ਆਰ ਦਰਜ ਹੋ ਗਈ ਸਭ ਕੁਝ ਹੋ ਗਿਆ ਮੋਟਰਸਾਈਕਲ ਹਾਲੇ ਤੱਕ ਨਹੀਂ ਪਤਾ ਲੱਗਿਆ ਇਹ ਹੀ ਗੱਲ ਆਖੀ ਜਾਂਦੀ ਹੈ ਅਸੀਂ ਬੰਦੇ ਜਿਹੜੇ ਟਰੇਸ ਕਰ ਲਏ ਜਿਹ ਬੰਦੇ ਟਰੇਸ ਕਰ ਲਿਆ ਬੰਦੇ ਲਿਆਓ ਤਾਂ ਸਹੀ ਤਾਂ ਲੱਗਦਾ ਵੀ ਅੱਜ ਦੇ ਟਾਈਮ 'ਚ ਮੋਟਰਸਾਈਕਲ ਖਰੀਦਣਾ ਬਹੁਤ ਮਹਿੰਗਾ ਹੈ ਬਿਲਕੁਲ ਹੈ ਜੀ ਆਮ ਬੰਦੇ ਲਈ ਉਹ ਸਪਲੈਂਡਰ ਦੀ ਜੀ ਆਪਾਂ ਗੱਲ ਕਰੀਏ 1.5 ਲੱਖ ਦਾ ਮੋਟਰਸਾਈਕਲ ਲੱਖ ਦਾ ਮੋਟਰਸਾਈਕਲ ਪੈਂਦਾ ਜੋ ਕਿ 2 ਮਿੰਟ ਦੇ ਵਿੱਚ ਲੈ ਕੇ ਫਰਾਰ ਹੋ ਗਏ ਕਾ ਦੇ ਕੋਈ ਦੇਖਣ ਵਾਲੋ ਇਹੀ ਗੱਲ ਕਹੀ ਜਾ ਰਹੀ ਕਿ ਅਸੀਂ ਟੀਮਾਂ ਬਣਾਈਆਂ ਨੇ ਵੱਖ-ਵੱਖ ਟੀਮਾਂ ਬਣਾਈਆਂ ਨੇ ਤੇ ਮੋਟਰਸਾਈਕਲ ਲੱਭ ਦਾਂਗੇ ਬੰਦੇ ਟਰੇਸ ਹੋ ਗਏ ਆ ਪਰ ਬੰਦੇ ਟਰੇਸ ਹੋ ਗਏ ਬੰਦੇ ਹਾਲੇ ਤੱਕ ਆਏ ਨਹੀਂ ਹੈਗੇ ਅੱਜ ਅੱਖ ਦੇ ਦਿਨ ਹੋ ਗਏ ਉਮੀਦ ਹੈਗੀ ਮਿਲ ਜਾਊਗਾ 8 ਦਿਨ ਹੈਗੇ ਅਸੀਂ ਤਾਂ ਉਮੀਦ ਹੀ ਲਾ ਸਕਦੇ ਹਾਂ ਜੀ ਮੈਂ ਅਸੀਂ ਤਾਂ ਉਮੀਦ ਹੀ ਲਾ ਸਕਦੇ ਮੋਟਰਸਾਈਕਲ ਮਿਲ ਜਾਏਗਾ ਹੁਣ ਦੇਖਣਾ ਇਹ ਹੋਵੇਗਾ ਮਿਲਦਾ ਹੈ ਨਹੀਂ ਮਿਲਦਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਜੀ ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜੇ ਦਿਨ ਪਹਿਲਾਂ ਦਾ ਹੈ ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਉਹਦੀ ਵੀ ਤਫ਼ਤੀਸ਼ ਚੱਲ ਰਹੀ ਹੈ ਜੀ ਜਿੱਦਾਂ ਹੀ ਕੁਝ ਹੋਏਗਾ ਜੀ ਉਹਦੇ ਬਾਰੇ ਦੱਸਿਆ ਜਾਏਗਾ ਥਾਣੇ ਦੇ ਬਾਰ ਕੈਮਰਾਜ਼ ਲੱਗੇ ਹੋਏ ਨੇ ਕੈਮਰਾਜ਼ ਨੂੰ ਵੈਰੀਫਾਈ ਕਰਕੇ ਬੰਦੇ ਦੀ ਸ਼ਕਲਾ ਸਾਨੂੰ ਪਤਾ ਲੱਗ ਗਈਆਂ ਨੇ ਤੇ ਉਹਨਾਂ ਵਿੱਚ ਅਸੀਂ ਲੱਗੇ ਹੋਏ ਹਾਂ ਜੀ